ਬੀਤੇ ਦਿਨੀ ਗੁਰਾਇਆਂ ਦੇ ਨਜ਼ਦੀਕੀ ਪਿੰਡ ਘੁੜਕਾ ਵਿਖੇ ਸਥਿਤ ਜੋਹਲ ਫਾਰਮ ਵਿਖੇ ਪ੍ਰਵਾਸੀ ਭਾਰਤੀ ਅਤੇ ਪ੍ਰਸਿੱਧ ਸਮਾਜ ਸੇਵੀ ਪਿੰਦੂ ਜੋਹਲ ਵੱਲੋਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਲਗਾਏ ਗਏ ਅੱਖਾਂ ਦੇ ਕੈਂਪ ਦੌਰਾਨ ਚੁਣੇ ਗਏ ਆਪਰੇਸ਼ਨ ਵਾਲੇ ਮਰੀਜ਼ਾਂ ਦੇ ਹਸਪਤਾਲ ਵਿਖੇ ਸਫਲ ਆਪਰੇਸ਼ਨ ਕੀਤੇ ਗਏ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਸਮਾਜ ਸੇਵੀ ਪਿੰਦੂ ਜੋਹਲ ਹਾਜ਼ਰ ਹੋਏ। ਇਸ ਮੌਕੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਮਾਹਿਰ ਡਾਕਟਰ ਡਾਕਟਰ ਰਾਜਨ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਆਪਰੇਸ਼ਨ ਸਮਾਜ ਸੇਵੀ ਪਿੰਦੂ ਜੋਹਲ ਦੇ ਯਤਨਾਂ ਸਦਕਾ ਹੀ ਕਰਵਾਏ ਗਏ ਨੇ। ਉਹਨਾਂ ਪਿੰਦੂ ਜੋਹਲ ਵੱਲੋਂ ਕੀਤੇ ਸਮਾਜ ਸੇਵਾ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਇਸ ਤੋਂ ਇਲਾਵਾ ਉਹਨਾਂ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਲਈ ਜ਼ਰੂਰੀ ਟਿਪਸ ਵੀ ਦਿੱਤੇ। ਉਹਨਾਂ ਸਮੂਹ ਮਰੀਜ਼ਾਂ ਨੂੰ ਆਪਣੀਆਂ ਅੱਖਾਂ ਦੀ ਸਾਂਭ ਸੰਭਾਲ ਕਰਨ ਦੀ ਅਪੀਲ ਕੀਤੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋਹਲ ਫਾਰਮ ਘੁੜਕਾ ਵਿਖੇ ਜੋ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ ਸੀ ਔਰ ਹਰ ਸਾਲ ਦੀ ਤਰ੍ਹਾਂ ਪਿੰਦੂ ਜੋਹਲ ਔਰ ਬਾਕੀ ਸਾਰੇ ਇਹਨਾਂ ਦੇ ਜੋ ਪਰਿਵਾਰ ਹੈ ਔਰ ਇਹਨਾਂ ਵੱਲੋਂ ਇਹ ਕੈਂਪ ਹਰ ਸਾਲ ਲਗਾਇਆ ਜਾਂਦਾ ਹੈ ਔਰ ਇਹਦੇ ਵਿੱਚ ਕੋਈ ਹਜ਼ਾਰ ਦੇ ਕਰੀਬ ਮਰੀਜ਼ਾਂ ਦਾ ਅਸੀਂ ਚੈੱਕਅਪ ਕੀਤਾ ਔਰ ਸਵਾ ਤਿੰਨ ਸੌ ਜੋ ਪੇਸ਼ੈਂਟ ਸੀ, ਉਹਨਾਂ ਨੂੰ ਅਸੀਂ ਨਜ਼ਦੀਕ ਦੀਆਂ ਐਨਕਾਂ ਦਿੱਤੀਆਂ ਹਨ ਔਰ ਇੱਕ ਸੌ ਪੰਜ ਜੋ ਮਰੀਜ਼ ਹਨ, ਉਹਨਾਂ ਨੂੰ ਅਸੀਂ ਆਪਣੇ ਹਸਪੀਟਲ ਇੱਥੇ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿਖੇ ਬੁਲਾ ਕੇ ਅੱਖਾਂ ਦੇ ਆਪਰੇਸ਼ਨ ਕਰ ਰਹੇ ਹਾਂ ਔਰ ਅੱਸੀ ਤੋਂ ਵੱਧ ਜੋ ਹਨ ਮਰੀਜ਼, ਉਹਨਾਂ ਦੇ ਅਸੀਂ ਆਪਰੇਸ਼ਨ ਕਰ ਚੁੱਕੇ ਹਾਂ ਔਰ ਹਰ ਸਾਲ ਦੀ ਤਰ੍ਹਾਂ ਬੜਾ ਸਫਲ ਕੈਂਪ ਰਿਹਾ ਹੈ ਔਰ ਬਹੁਤ ਦੂਰ ਦੂਰ ਤੋਂ ਇਸ ਕੈਂਪ ਵਿੱਚ ਲੋਕ ਆਉਂਦੇ ਹਨ ਇਸ ਆਪਰੇਸ਼ਨ ਕਰਵਾਉਣ ਦੇ ਲਈ। ਔਰ ਮੈਂ ਧੰਨਵਾਦ ਵੀ ਦਿੰਦਾ ਹਾਂ ਸਾਰਿਆਂ ਨੂੰ ਔਰ ਮੁਬਾਰਕਬਾਦ ਵੀ ਦਿੰਦਾ ਕਿ ਅਸੀਂ ਅੱਜ ਸਫਲਤਾਪੂਰਵਕ ਜੋ ਹੈ ਇਸ ਕੈਂਪ ਦਾ ਸਮਾਪਨ ਕੀਤਾ ਹੈ ਔਰ ਉਮੀਦ ਕਰਦਾ ਹਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਇਹ ਜੋ ਗਰੀਬ ਲੋਕ ਹਨ, ਜੋ ਲੋੜਵੰਦ ਲੋਕ ਹਨ, ਜੋ ਆਪਣੀ ਅੱਖਾਂ ਦਾ ਆਪਰੇਸ਼ਨ ਹਸਪੀਟਲ ਵਿੱਚ ਪ੍ਰਾਈਵੇਟ ਤੌਰ ਤੇ ਨਹੀਂ ਕਰਾ ਸਕਦੇ, ਉਹਨਾਂ ਦੀ ਸੇਵਾ ਕਰਦੇ ਹਨ ਤਾਂ ਜੋ ਉਹ ਮੁਫਤ ਵਿੱਚ ਹੀ ਆਪਣਾ ਆਪਰੇਸ਼ਨ ਕਰਵਾ ਸਕਣ। ਬੜਾ ਅੱਛਾ ਉਪਰਾਲਾ ਹੈ ਔਰ ਅੱਗੇ ਤੋਂ ਵੀ ਜਾਰੀ ਰਹੇਗਾ।
ਇਸ ਦੌਰਾਨ ਪ੍ਰਸਿੱਧ ਸਮਾਜ ਸੇਵੀ ਮਲਕੀਤ ਸਿੰਘ ਰਗਬੋਤਰਾ ਤੇ ਭਾਜਪਾ ਆਗੂ ਆਸ਼ੂ ਸਾਂਪਲਾ ਨੇ ਵੀ ਆਪਣੇ ਵਿਚਾਰ ਪੇਸ਼ ਕਰਦਿਆਂ ਪਿੰਦੂ ਜੋਹਲ ਅਤੇ ਅਮਰੀਕ ਸੈਣੀ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਨਾਲ ਹੀ ਆਸ ਪ੍ਰਗਟਾਈ ਕਿ ਪਿੰਦੂ ਜੋਹਲ ਅਤੇ ਅਮਰੀਕ ਸੈਣੀ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ।
ਉਹ ਵਿਅਕਤੀ ਜਿਹੜੇ ਇੱਕ ਜਹਾਨ ਨੂੰ ਲੋਕਾਂ ਨੂੰ ਮੁੜ ਦਿਖਾਉਣ ਦਾ ਉਪਰਾਲਾ ਕਰਦੇ ਹਨ, ਉਹ ਧੰਨਤਾ ਦੇ ਪਾਤਰ ਹੋਇਆ ਕਰਦੇ ਹਨ। ਸਾਡੇ ਸਤਿਕਾਰਯੋਗ ਪਿੰਦੂ ਜੋਹਲ ਅਤੇ ਇਹਨਾਂ ਦੇ ਸਮੂਹ ਸਾਥੀ ਸਤਿਕਾਰਯੋਗ ਸਤਨਾਮ ਸਿੰਘ ਬਾੜਾ, ਸਰਦਾਰ ਗੋਰਖ ਸੈਣੀ ਸਾਹਿਬ, ਜਿਹੜੇ ਕਿ ਵਰਲਡ ਵਾਈਡ ਵੈਲਫੇਅਰ ਸੁਸਾਇਟੀ ਬਣਾ ਕੇ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹਨ, ਉਹਨਾਂ ਵੱਲੋਂ ਇਹ ਅੱਖਾਂ ਦਾ ਆਪਰੇਸ਼ਨ ਕੈਂਪ ਆਯੋਜਿਤ ਕੀਤਾ ਗਿਆ। ਇਸ ਕੈਂਪ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆ ਕੇ ਆਪਣੇ ਅੱਖਾਂ ਦਾ ਚੈੱਕਅਪ ਕਰਾਇਆ, ਜਿਨ੍ਹਾਂ ਨੂੰ ਦਵਾਈਆਂ ਵਾਲੇ ਦਵਾਈਆਂ ਦਿੱਤੀਆਂ ਗਈਆਂ, ਐਨਕਾਂ ਵਾਲੇ ਐਨਕਾਂ ਦਿੱਤੀਆਂ ਗਈਆਂ ਅਤੇ ਉਹ ਲੋਕ ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ, ਉਹਨਾਂ ਸਾਰਿਆਂ ਦੇ ਆਪਰੇਸ਼ਨ ਕੀਤੇ ਗਏ। ਇਹ ਸੌ ਤੋਂ ਉੱਪਰ ਲੋਕ ਹਨ ਜਿਨ੍ਹਾਂ ਨੂੰ ਇਹ ਸੇਵਾ ਪ੍ਰਦਾਨ ਕੀਤੀ ਗਈ। ਸੋ ਇਸ ਮੌਕੇ ਤੇ ਜਿੱਥੇ ਕਿ ਜਿਨ੍ਹਾਂ ਸਾਡੀਆਂ ਮਾਤਾਵਾਂ ਔਰ ਸਾਡੇ ਬਜ਼ੁਰਗਾਂ ਦੇ ਇਹਨਾਂ ਦੇ ਅੱਖਾਂ ਦੇ ਆਪਰੇਸ਼ਨ ਹੋਏ ਹਨ, ਉਹਨਾਂ ਲਈ ਮੈਂ ਪਰਮਾਤਮਾ ਦੇ ਚਰਨ ਦੁਆ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਪਹਿਲਾਂ ਪਰਮਾਤਮਾ ਨੂੰ ਰੋਸ਼ਨੀ ਦਿੱਤੀ ਸੀ, ਉਸ ਤਰੀਕੇ ਦੀ ਦੁਬਾਰਾ ਇਹਨਾਂ ਦੀ ਰੋਸ਼ਨੀ ਅੱਖਾਂ ਦੀ ਹੋ ਜਾਵੇ। ਅਤੇ ਇਸ ਦੇ ਨਾਲ ਨਾਲ ਹੀ ਪਿੰਦੂ ਜੌਹਲ ਅਤੇ ਇਹਨਾਂ ਦੇ ਸਮੂਹ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਫਗਵਾੜੇ ਵਿੱਚ ਆ ਕੇ ਇਕੱਲਾ ਅੱਖਾਂ ਦਾ ਕੈਂਪ ਨਹੀਂ ਬਲਕਿ ਧੀਆਂ ਦੇ ਕਾਰਜ ਕਰਾਉਂਦੇ ਹਨ। ਉਹ ਧੀਆਂ ਜਿਹੜੀਆਂ ਕਿ ਆਰਥਿਕ ਕਮਜ਼ੋਰ ਮਾਂ ਮਾਤਾ ਮਾਤਾ ਪਿਤਾ ਦੇ ਘਰ ਪੈਦਾ ਹੋਈਆਂ ਹਨ, ਉਹਨਾਂ ਨੂੰ ਧੀਆਂ ਸਮਝ ਕੇ ਧੀਆਂ ਬਣਾ ਕੇ ਉਹਨਾਂ ਦੇ ਹੱਥ ਪੀਲੇ ਕਰਦੇ ਹਨ। ਔਰ ਇਸ ਦੇ ਨਾਲ ਨਾਲ ਹੀ ਨਵੀਂ ਪਿਰਤ ਜਿਹੜੀ ਇਹਨਾਂ ਨੇ ਪਾਈ ਹੈ ਕਿ ਧੀਆਂ ਨੂੰ ਨਵੀਂ ਜੰਮੀਆਂ ਧੀਆਂ ਦੀਆਂ ਇਹ ਲੋਹੜੀ ਦੀ ਰਸਮ ਵੀ ਅਦਾ ਕਰਦੇ ਹਨ, ਜਿਹੜੇ ਕਿ ਕੋਈ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਧੀਆਂ ਆ ਕੇ ਇਹ ਇਹਨਾਂ ਦੇ ਸਮਾਗਮ ਨੂੰ ਕਾਮਯਾਬ ਕਰਦੀਆਂ ਹਨ।